ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਆਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਐਂਡ ਗਾਇਸ, ਮੈਂ ਰੋਜ਼ ਦੀ ਤਰ੍ਹਾਂ ਮੰਮਾ ਨੇ ਹੁਣ ਮੈਨੂੰ ਤਿਆਰ ਕਰਤਾ, ਮੰਮਾ ਨੇ ਮੇਰਾ ਜੂੜਾ ਵੀ ਕਰਤਾ ਆ। ਐਂਡ ਗਾਇਸ, ਅੱਜ ਮੇਰੀ ਫੇਵਰੇਟ ਦਾਲ ਬਣੀ ਆ, ਬਲੈਕ ਚਨੇ। ਜਿੱਦਾਂ ਤੁਹਾਨੂੰ ਪਤਾ ਹੀ ਸੀਗਾ, ਕੱਲ੍ਹ ਸਾਨੂੰ ਸੀਗੀ ਹੋਲੀਡੇ ਤੇ ਆਪਾਂ ਬਹੁਤ ਇੰਜੋਏ ਕੀਤਾ ਕੱਲ੍ਹ ਦੀ ਹੋਲੀਡੇ ਵਿੱਚ। ਐਂਡ ਹੁਣ ਅੱਜ ਸਾਨੂੰ ਜਾਣਾ ਪੈਣਾ ਸਕੂਲੇ। ਕੱਲ੍ਹ ਵੀ ਸਾਨੂੰ ਸਕੂਲੇ ਜਾਣਾ ਆ, ਉਸ ਤੋਂ ਬਾਅਦ ਸਾਨੂੰ ਹੋਲੀਡੇ ਸੰਡੇ the. And ਹੁਣ ਮੰਮਾ ਸਾਡਾ ਲੰਚ ਪੈਕ ਕਰਦੇ ਪਏ ਆ, ਮਤਲਬ ਟਿਫਨ ਪੈਕ ਕਰਦੇ ਪਏ। ਫਿਰ ਆਪਾਂ ਸਕੂਲੇ ਜਾ ਕੇ ਉਸ ਨੂੰ ਖਾਣਾ ਆ ਜੋ ਮੰਮਾ ਦੇਊਗੇ। ਐਂਡ ਹੁਣ ਗਾਇਸ, ਮੈਂ ਜਾਣਾ ਆ ਸਕੂਲੇ। ਸਕੂਲੇ ਜਾ ਕੇ ਮੈਂ ਆਪਣੀ ਕਿੰਨੀ ਸਾਰੀ ਸਟੱਡੀ ਕਰਨੀ ਆ, ਫਿਰ ਸਕੂਲੋਂ ਆਉਣਾ ਆ। ਹੁਣ ਤੁਹਾਨੂੰ ਮਿਲਾਂਗੇ ਆਪਾਂ ਬ੍ਰੇਕ ਤੋਂ ਬਾਅਦ।
ਟਾਈਮ ਹੋ ਗਿਆ, ਮੀਂਹ ਪੈਂਦਾ ਪਿਆ, ਕੱਪੜੇ ਧੋ ਹੋ ਗਏ ਪਰ ਸੁੱਕਣੇ ਨਹੀਂ ਪਾ ਹੁਣ। ਦੇਖੋ, ਕੱਪੜੇ ਧੋ ਲਏ ਉਹ, ਪੋਚੇ ਪੁਚੇ ਲੱਗ ਗਏ। ਮੰਮੀ ਸਾਡੇ ਇੱਧਰ ਫ੍ਰੀ ਹੋ ਕੇ ਬੈਠੇ ਆ। ਮੀਂਹ ਦੇਖੋ ਕਿੰਨਾ ਪੈਂਦਾ ਪਿਆ, ਪਨਿਆਲੇ ਵਗ ਗਏ। ਆ ਪੋਚਾ ਲਾ ਕੇ ਵੀ ਮੈਂ ਇੱਥੇ ਰੱਖ ਦਿੱਤਾ ਮੀਂਹ 'ਚ, ਉੱਧਰ ਹੀ ਨਹੀਂ ਰੱਖਣਾ ਜੀ। ਹੁਣ ਮੈਂ ਕਿਹਾ ਇੰਨੇ ਮੀਂਹ ਦੇ ਵਿੱਚ ਜਾਵੇ ਕਿਹੜਾ, ਇੰਨਾ ਮੀਂਹ ਪੈਣ ਲੱਗਿਆ ਸਾਡੇ ਮਾਲਪੁਰ ਏਰੀਏ ਦੇ ਵਿੱਚ। ਜ਼ੋਰਾਂ ਸ਼ੋਰਾਂ ਤੇ ਮੀਂਹ ਪੈਂਦਾ। ਚਲੋ ਇੰਨਾ ਆ, ਬੱਚੇ ਸਕੂਲੇ ਚਲ ਗਏ ਆ, ਕਿਤੇ ਉਹਨਾਂ ਦੇ ਸਕੂਲ ਜਾਣ ਦੇ ਟਾਈਮ ਨਹੀਂ ਆਇਆ ਤੇ ਉਹਨਾਂ ਨੇ ਕਹਿਣਾ ਸਾਡੀ ਛੁੱਟੀ ਕਰਾ ਲਓ ਅੱਜ। ਪਨਿਆਲੇ ਵਗਾ ਤੇ ਆ ਉੱਥੇ। ਪਸ਼ੂ ਨਹਾਉਂਦੇ ਪਏ ਮੀਂਹ ਦੇ ਵਿੱਚ, ਦੇਖੋ ਐਨ ਜੁਗਾਲੀ ਕਰਦੇ ਪਏ। ਅੱਜ ਨਲਾਉਣ ਦੀ ਲੋੜ ਨਹੀਂ ਪਸ਼ੂਆਂ ਨੂੰ। ਕਿੰਨਾ ਮੀਂਹ, ਸਾਰਾ ਫਰਸ਼ ਫੁਰਸ਼ ਹੋ ਜਾਣਾ। ਪਾਣੀ ਇੱਥੋਂ ਦੇਖੋ ਕਿੰਨਾ ਵਗਦਾ ਪਿਆ। ਇਹ ਵੀ ਪਰਨਿਆਲਾ, ਉਹ ਦੇਖੋ ਕਿੰਨਾ ਵਗਦਾ ਪਸ਼ੂਆਂ ਵੱਲ ਦਾ। ਕਿੰਨਾ ਹੀ ਮੀਂਹ ਪੈ ਗਿਆ ਹਨਾ, ਸਾਡੇ ਤਾਂ ਬਹੁਤ ਪੈ ਗਿਆ ਮੀਂਹ। ਉਹ ਦੇਖੋ ਟੀਨਾਂ ਵੀ ਇੱਧਰੋਂ ਸਾਰਾ। ਅਜੇ ਉੱਧਰਲੇ ਪਸ਼ੂ ਸ਼ੈੱਡ 'ਚ ਆ, ਆਹ ਤਿੰਨੇ ਪਸ਼ੂ ਬਾਹਰ ਚਾਰੇ ਹੀ। ਇਹ ਨਹਾਉਂਦੇ ਪਏ ਆ। ਮੀਂਹ ਦੇਖੋ ਤੇ ਪਾਣੀ ਕਿੰਨਾ ਚੱਲਿਆ। ਤੂਤ ਹੋਇਆ, ਤੂਤਾਂ ਦੇ ਪੱਤਿਆਂ ਦੇ ਕਰਕੇ ਬਹੁਤ ਦੂਜਾ ਹੋ ਜਾਂਦਾ ਹੈ। ਲੈ ਮਾਰ ਨਾ ਤੂੰ ਮੈਨੂੰ ਪਹਿਲਾਂ। ਮੈਂ ਕਿਹਾ ਸਾਰੇ ਘੁੰਮ ਫਿਰ ਲਏ ਆ, ਸਾਡੇ ਸਾਹਿਬ ਜੀ ਖੜੇ ਆ। ਤੂੰ ਇੱਥੇ ਰੁਲਣਾ ਪਿਆ ਮੀਂਹ ਦੇ ਵਿੱਚ। ਆ ਦੇਖੋ ਬਸ ਇੱਥੇ ਹੇਠਾਂ ਆ, ਖੁੱਭਦਾ ਨਹੀਂ ਬੰਦਾ, ਉਧਰ ਖੁੱਭ ਜਾਂਦਾ ਹੈ। ਮੀਂਹ ਬਾਰੇ ਆਪਕਾ ਕਿਆ ਖਿਆਲ ਹੈ?
ਛਤਰੀ ਨਹੀਂ دینی میں۔ ਐ ਗੇਟ ਲਾ ਦਿੰਦੇ ਆ, ਮੈਂ ਲਾ ਦਿੰਦੀ ਆ। ਮੀਂਹ ਕਿੰਨਾ ਪੈਂਦਾ ਦੇਖੋ। ਕੁਛ ਇਸ ਤਰ੍ਹਾਂ। ਮੈਂ ਛਤਰੀ ਲੈ ਕੇ ਘੁੰਮਦੀ ਪਈ ਹਾਂ। ਹਜੇ ਮੈਂ ਰੋਟੀ ਬਣਾਉਣੀ ਆ। ਕਹਿੰਦੇ ਭੁੱਖ ਨਹੀਂ ਲੱਗੀ, ਮੈਂ ਕਿਹਾ ਲੇਟ ਹੀ ਲਾਉਣੀ ਆ, ਅੱਜ ਗੈਸ ਤੇ ਲਾਉਣੀ ਆ। 9, 9:30 ਦਾ ਟਾਈਮ ਆ, ਦੇਖੋ ਮੀਂਹ ਦਾ ਨਜ਼ਾਰਾ। ਬੰਨ੍ਹ ਦਿੱਤਾ। ਮੰਮੀ, ਆ ਕੇ ਮੀਂਹ ਦੇਖ ਲਓ ਬਾਹਰ। ਹੈਂ? ਸਾਰਿਆਂ ਨੂੰ ਮੀਂਹ ਦੇ ਵਿੱਚ ਡਰ ਰਹਿੰਦਾ, ਅਸੀਂ ਕਿਤੇ ਗਿੱਲੇ ਨਾ ਹੋ ਜਾਈਏ, ਸਿਰ ਨਾ ਗਿੱਲਾ ਹੋ ਜਾਵੇ। ਮੈਨੂੰ ਵੀ ਇਹੀ ਰਹਿੰਦਾ, ਮੈਂ ਛਤਰੀ ਲੈ ਕੇ ਆਵਾਂ। ਮੰਮੀ ਸਾਡੇ ਆ ਗਏ ਬਾਹਰ ਨੂੰ। ਮੰਮੀ, ਗਿੱਲੀ ਹੋ ਜਾਣਾ। ਮੈਂ ਤਾਂ ਹੋਈ ਹੋਈ ਆ ਹੁਣ, ਤੁਸੀਂ ਵੀ ਹੋ ਜਾਣਾ ਫਿਰ। ਮੰਮੀ ਫੇਰ ਅੰਦਰ ਚਲੇ ਗਏ। ਮੰਮੀ, ਚੰਗੀ ਤਰ੍ਹਾਂ ਭੇੜ ਦਿਓ, ਮੱਖੀਆਂ ਵੜ ਜਾਣੀਆਂ ਅੰਦਰ। ਕੱਪੜੇ ਵਾਲੇ ਕਿਤੇ ਚੱਲ ਗਏ ਸਾਡੇ। ਸਾਡਾ ਦਰਵਾਜ਼ਾ ਖੁੱਲ੍ਹਾ ਹੀ ਰਹਿ ਗਿਆ, ਇਹਨੂੰ ਹੁਣ ਬੰਦ ਕਰ ਦਈਏ। ਬਾਹਰ ਸਾਰੇ ਭਿਰ ਗਏ ਪਸ਼ੂ ਇੱਕ ਤੇ ਇਕੱਠੇ ਹੋਏ ਆ।
ਮੱਝ ਬਹਿ ਗਈ ਨਹਾਉਣ ਨੂੰ ਐਨ। ਦਰਵਾਜ਼ਾ ਬੰਦ ਕਰਕੇ ਹੁਣ ਪਸ਼ੂ ਨਲਾਉਣ ਚੱਲੇ ਆ। ਇੱਥੇ ਕੁ ਪੱਤੇ ਆ।
ਅੱਜ ਆਪਾਂ ਸਕੂਲ ਆਏ, ਮੰਮਾ ਨੇ ਦਿਖਾਇਆ ਆ। ਮੰਮਾ ਕਹਿੰਦੇ ਮੈਂ ਬਣਾਇਆ ਪਾਪੜ। ਆ ਦੇ, ਆ ਦੇ ਗਾਇਸ, ਪਾਪੜ। ਟੇਸਟੀ ਟੇਸਟੀ, ਗਰਮ ਬਹੁਤ ਆ। ਆਪ ਜਿਹਨੇ ਖਾਣੇ ਖਾ ਲਓ ਆ ਕੇ। ਆ ਗਰਮ ਤੇ ਮੇਰੇ ਹੱਥ ਜਲ ਗਿਆ।
ਪੱਠੇ ਬੰਨੇ ਆ। ਪਸ਼ੂ ਖੜੇ ਦੇਖਦੇ ਪਏ ਆ, ਦੇਖਦੇ ਪਏ ਆ। ਤੇ ਪਾਪਾ ਜੀ ਪੱਠੇ ਪਾਉਂਦੇ ਆ ਇਹਨਾਂ ਨੂੰ। ਇਹਨਾਂ ਨੂੰ ਪਾਤੇ ਮੇਰੇ ਖਿਆਲ ਨਾਲ। ਹੁਣ ਆਪਾਂ ਜਾਂਦੇ ਪਏ ਸੀ ਖੇਤਾਂ ਵੱਲ, ਖੇਤਾਂ 'ਚ ਤੇ ਕਿੰਨਾ ਪਾਣੀ ਭਰਿਆ ਆ। ਉਹ ਕਰਦੇ ਪਏ ਆ ਪਸ਼ੂ ਬੰਨਣ ਦੀ ਤਿਆਰੀ। ਕੁੱਤੇ ਹੀ ਕੁੱਤੇ ਆਲੇ ਦੁਆਲੇ। ਚਿੱਕੜ ਹੋ ਗਿਆ ਆ, ਪਾਣੀ ਭਰਿਆ ਆ ਖੇਤਾਂ ਵਿੱਚ। ਉਹਦੇ ਆ ਦੇ, ਉਹਦੇ ਕਿੱਦਾਂ ਬਦਮਾਸ਼ ਸਾਹਿਬ।
ਆਹ ਕਿੰਨਾ ਰਾਹ ਖਰਾਬ ਹੋ ਗਿਆ ਚਿੱਕੜ। ਅੱਜ ਮੀਂਹ ਵੀ ਦੱਬਵਾਂ ਪਿਆ। ਉਹ ਕੋਈ ਮੋਟਰਸਾਈਕਲ ਤੇ ਪੱਠੇ ਲੈ ਕੇ ਆਉਂਦਾ। ਹਰਿਆਲੀ ਹਰਿਆਲੀ ਚਾਰੇ ਪਾਸੇ। ਬੱਦਲ ਕਿੰਨਾ ਹੋ ਗਿਆ ਅੱਜ। ਅੱਜ ਵੀ ਆਊਗਾ। ਆਹ ਦੇਖੋ ਕਿੰਨਾ ਸੋਹਣਾ ਲੱਗਦਾ। ਸਾਰੇ ਨੇ ਇੱਧਰ ਤਾਰਾਂ ਤੂਰਾਂ ਲਾਈਆਂ। ਬੱਚੇ ਵੀ ਤੁਰੇ ਜਾਂਦੇ। ਅਸੀਂ ਵੀ ਸੈਰ ਕਰਨ ਆਏ ਸ਼ਾਮ ਨੂੰ। ਕਿੱਥੇ ਆ?
ਇੱਥੇ ਹੁੰਦਾ।
ਲੱਭ ਲਿਓ ਕਿੱਥੇ ਆ।
ਲੱਭਦਾ ਮੈਂ ਜਾ ਕੇ।
ਹੋਰ ਇੱਧਰ ਆ ਜਾ, ਕਿਤੇ ਨਹੀਂ ਹੈਗਾ।
ਕਿ ਇਹਨਾਂ ਨੇ ਆਪਣੇ ਪਸ਼ੂ ਬੰਨ੍ਹਤੇ ਸਾਰੇ, ਆਪਦੇ ਪਸ਼ੂ ਬੰਨ੍ਹਤੇ, ਆਪਾਂ ਜਾਂਦੇ ਪਏ ਆ। ਹੁਣ ਮੀਂਹ ਦੇਖੋ, ਮੌਸਮ, ਉਹਦੇ ਚਿੱਕੜ ਜੀ ਠੋਕਦੇ, ਇੰਨਾ ਚਿੱਕੜ ਵਿੱਚ ਹੀ ਬੰਨ੍ਹਤੇ। ਚਿੱਕੜ ਦੇਖੋ ਕਿੰਨਾ। ਮੈਨੂੰ ਲੱਗਦਾ ਹੋਰ ਦੁਬਾਰਾ ਮੀਂਹ ਆਉਣ ਲੱਗਾ ਆ। ਦੁਬਾਰਾ ਮੀਂਹ ਆ ਗਿਆ ਤਾਂ ਹੋਰ ਚਿੱਕੜ ਹੋਣਾ। ਦੱਬ ਕੇ ਮੀਂਹ ਪਿਆ, ਦੱਬ ਕੇ। ਆਹ ਦੇਖ, ਮਿੱਟੀ ਵੀ ਤਾਂ ਰੁੜੀ ਹੋਵਾ। ਦੀਂਹਦਾ ਹੋਣਾ ਮੇਰੇ ਖਿਆਲ ਨਾਲ ਤੁਹਾਨੂੰ ਕੈਮਰੇ 'ਚ। ਬਹੁਤ ਉੱਚੀ, ਇੰਨੀ ਇੰਨੀ ਉੱਚੀ ਸੀ ਮੇਰੇ ਖਿਆਲ ਨਾਲ ਇੱਥੇ ਬੰਨ, ਬਹੁਤ ਰੁੜ ਗਈ ਮਿੱਟੀ। ਉਹਦੇ ਪਾੜ ਹੁੰਦਾ ਪਿਆ। ਆ ਗਿਆ ਮੀਂਹ ਮੇਰੇ ਖਿਆਲ ਨਾਲ। ਚਿੱਕੜ ਹੀ ਚਿੱਕੜ ਆਲੇ ਦੁਆਲੇ। ਮਿੱਟੀ ਬਹੁਤ ਬਹਿ ਗਈ ਆ ਜਿੱਦਾਂ ਕਿ ਇੱਥੇ। ਇਹ ਸਾਰੇ ਕਰੇਲੇ ਦੀ ਸਬਜ਼ੀ ਬਣਦੀ ਪਈ ਆ।
ਆ ਦੇ।
ਬਣ ਚੱਲੇ ਹੁਣ ਬਸ।
ਕਿੰਨੇ ਟੇਸਟੀ ਲੱਗਦੇ ਪਏ, ਯਮੀ ਯਮੀ।
ਤੁਹਾਡੇ ਲਈ ਆਲੂ ਵਿੱਚ ਕਰ ਲਏ ਉਹ ਫਰਾਈ ਆ ਦੇ।
ਅਨੀਅਨ ਵੀ ਆ।
ਅਨੀਅਨ ਵੀ ਆ। ਬਣ ਚੱਲੇ ਆ ਬਸ, 2 ਕੁ ਮਿੰਟ ਹੋ ਗਏ ਆ, ਬੰਦ ਕਰ ਦੇਣਾ।
ਚਿੱਕੜ ਬਹੁਤ ਆ। ਆ ਦੇ ਮਾਸੀ ਖੜਾ ਇੱਥੇ, ਡਿੱਗਣ ਵੀ ਲੱਗਾ ਸੀਗਾ ਮੈਂ। ਪਾਪਾ ਜੀ ਨੇ ਪੱਠੇ ਲੱਦ ਲਏ ਆ। ਦੇਖੋ ਨਾ ਮੈਂ 12X ਤੇ।
ਹਰਨੂਰ ਹੈਲਪ ਕਰਾਉਣ ਆਇਆ ਸੀ।
ਉਹ ਚਿੱਕੜ ਹੀ ਬਹੁਤ ਆ, ਪਾਪਾ ਨੇ ਲੱਦ ਲਏ ਨਾਲੇ।
ਕਬੱਡੀ।
ਉਹ ਤੇ ਲੱਦਦੇ ਪਏ ਆ। ਹਰਿਆਲੀ ਦੇਖੋ, ਮੇਰੇ ਖਿਆਲ ਨਾਲ ਮੀਂਹ ਦੁਬਾਰਾ ਆ ਜਾਣਾ ਹੁਣੀ ਹੁਣੀ।
ਬੱਦਲ ਬਹੁਤ ਹੋਏ, ਚੱਲ ਤੇਜ਼ ਤੇਜ਼ ਪੈਰ ਪੱਟ ਪੁੱਤ।
ਬੱਦਲ ਬਹੁਤ ਹੋਇਆ ਆ। ਉਹ ਦੇ, ਉਹ ਦੇ, ਉਹ ਦੇ। ਪੰਪ ਦੇ ਤਾ ਮਮਾ ਤੁਸੀਂ ਉਹਨੂੰ। ਪੰਪ ਦੇਣਾ।
ਰੇਸਿੰਗ ਵਿੱਚ ਸਕੂਲੇ ਪਾਰਟੀਸਪੇਟ ਲੈਣੀ ਤੇ ਤੇਜ਼ ਹੋ ਸਕਦੀ। ਗਾਇਸ, ਅੱਜ ਦੇ ਬਸ ਇੰਨੇ, ਹੁਣ ਤੁਹਾਨੂੰ ਮਿਲੇਗਾ ਆਪਾਂ ਕੱਲ੍ਹ ਦੇ ਵਲੋਗ ਵਿੱਚ। ਤੁਸੀਂ ਸਾਰੇ ਜਣੇ ਸਾਨੂੰ ਸਪੋਰਟ ਵੀ ਕਰਿਆ ਕਰੋ ਛੋਟੇ ਬੱਚਿਆਂ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਬਸਕ੍ਰਾਈਬ ਲਾਈਕ ਜ਼ਰੂਰ ਕਰ ਦਿਓ। ਬਾਏ।